ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਗੁੱਡ ਨਿਊਜ਼ ਲੈ ਕੇ ਆਏ ਹਾਂ। VFS ਵਾਲੇ ਪਾਈ ਜਾਂਦੇ ਆ ਪਟਾਕੇ, ਅਪਾਇੰਟਮੈਂਟਾਂ ਦੇਈ ਜਾਂਦੇ ਆ, ਨਵੀਆਂ ਅਪਾਇੰਟਮੈਂਟਾਂ ਵੀ ਦੇਈ ਜਾਂਦੇ ਆ ਜਿਨ੍ਹਾਂ ਨੇ ਨਵੀਆਂ ਬੁੱਕ ਕੀਤੀਆਂ ਸੀ। ਕਦੋਂ ਦੀਆਂ ਅਪਾਇੰਟਮੈਂਟਾਂ ਮਿਲ ਰਹੀਆਂ ਵਾ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਜਿਨ੍ਹਾਂ ਨੂੰ ਨਹੀਂ ਮਿਲੀਆਂ ਉਹਨਾਂ ਦਾ ਕੀ ਕਾਰਨ ਹੋ ਸਕਦਾ ਵਾ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ। ਮਿੱਤਰੋ, ਅਪਾਇੰਟਮੈਂਟਾਂ ਜਿਹੜੀਆਂ ਵਾ ਉਹ ਮਿਲਣੀਆਂ ਹੋ ਚੁੱਕੀਆਂ ਵਾ ਸਟਾਰਟ, ਜਿਨ੍ਹਾਂ ਨੇ ਨਵੀਆਂ ਬੁੱਕ ਕੀਤੀਆਂ ਸੀ। ਪਹਿਲਾਂ ਉਹਨਾਂ ਨੇ ਪਿਛਲੇ 2 ਹਫ਼ਤਿਆਂ ਦੇ ਵਿੱਚ ਉਹਨਾਂ ਨੇ ਕਲੀਅਰ ਕੀਤਾ ਪਿਛਲਾ ਕੋਟਾ, ਜਿਨ੍ਹਾਂ ਨੇ ਪਹਿਲਾਂ ਬੁੱਕ ਕੀਤੀਆਂ ਸੀ, ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲੇ ਪਏ ਸੀ ਪਰ ਅਪਾਇੰਟਮੈਂਟ ਨਹੀਂ ਮਿਲ ਰਹੀਆਂ, ਉਹਨਾਂ ਨੇ ਪਹਿਲਾਂ ਉਹਨਾਂ ਦਾ ਕੋਟਾ ਕਲੀਅਰ ਸਾਰਾ ਕਰਤਾ ਸੀ। ਅਤੇ ਉਹ ਕੋਟਾ ਕਲੀਅਰ ਹੋਣ ਦੇ ਕਾਰਨ ਕਰਕੇ ਮਤਲਬ ਕਿ ਆਪਾਂ ਕਹਿ ਲਈਏ ਕਿ ਜਿਹੜੇ ਸਲੋਟਾਂ ਸੀ ਉਹ ਤਕਰੀਬਨ ਤਕਰੀਬਨ ਆਪਾਂ ਕਹਿ ਲਈਏ ਕਿ ਨਵੰਬਰ ਅਤੇ ਦਸੰਬਰ, ਨਵੰਬਰ ਦੀਆਂ ਸਾਰੀਆਂ, ਦਸੰਬਰ ਦੀਆਂ ਸਾਰੀਆਂ ਅਤੇ ਜਨਵਰੀ ਦੀਆਂ ਅੱਧੀਆਂ ਤਕਰੀਬਨ ਆਪਾਂ ਕਹਿ ਲਈਏ ਕਿ ਬੁੱਕ ਹੋ ਗਈਆਂ ਸੀ, ਕਿਉਂਕਿ ਬਹੁਤ ਜ਼ਿਆਦਾ ਪਹਿਲਾਂ ਵੀ ਬੜੇ ਵੀਰਾਂ ਭਰਾਵਾਂ ਨੇ ਆਪਣੀਆਂ ਅਪੁਆਇੰਟਮੈਂਟਾਂ ਅਪਲਾਈ ਕੀਤੀਆਂ ਸੀ। ਉਹਨਾਂ ਨੂੰ ਸਾਰਿਆਂ ਨੂੰ ਮਿਲਣ ਤੋਂ ਬਾਅਦ ਹੁਣ ਉਹਨਾਂ ਨੇ ਪਟਾਕੇ ਪਾਉਣੇ ਸ਼ੁਰੂ ਕਰਤੇ ਆ। ਜਿਨ੍ਹਾਂ ਨੇ ਨਵੀਆਂ ਅਪੁਆਇੰਟਮੈਂਟਾਂ ਬੁੱਕ ਕੀਤੀਆਂ ਸੀ ਉਹਨਾਂ ਨੂੰ ਅਪੁਆਇੰਟਮੈਂਟਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਵਾ, ਠੀਕ ਆ। ਅਪੁਆਇੰਟਮੈਂਟਾਂ ਮਿਲੀ ਜਾਂਦੀਆਂ ਵਾ, ਕਿਸੇ ਨੂੰ ਫਰਵਰੀ ਦੀਆਂ ਮਿਲਦੀਆਂ ਪਈਆਂ ਵਾ, ਕਿਸੇ ਨੂੰ ਜਨਵਰੀ ਦੀਆਂ ਮਿਲਦੀਆਂ ਪਈਆਂ, ਕਿਸੇ ਨੂੰ ਜਨਵਰੀ ਦੇ ਲਾਸਟ ਦੀਆਂ ਮਿਲਦੀਆਂ ਪਈਆਂ ਵਾ। ਜਿਨ੍ਹਾਂ ਦਾ ਰੈਫਰੈਂਸ ਨੰਬਰ 5.5 ਲੱਖ, 6 ਲੱਖ, 6.5 ਲੱਖ ਪਲੱਸ, 7.5 ਲੱਖ, 7,20,000, 7,25,000, ਜਿਨ੍ਹਾਂ ਦਾ ਇੰਨਾ ਪਲੱਸ ਰੈਫਰੈਂਸ ਨੰਬਰ ਹੈ ਕਿ ਸੀ, ਉਹਨੇ ਸਾਰਿਆਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲਣੀਆਂ ਹੋ ਚੁੱਕੀਆਂ ਵਾ ਸ਼ੁਰੂ, ਠੀਕ ਆ। ਅਤੇ ਜਿਨ੍ਹਾਂ ਨੂੰ ਨਹੀਂ ਮਿਲੀਆਂ, ਜਿਹੜੇ ਵੀਰ ਭਰਾ ਜਿਹਨਾਂ ਦਾ ਸਾਰਾ ਕੁਝ ਸਹੀ ਆ, ਅਨੂਲਾ ਵਾਸਤਾ ਅਪਡੇਟ ਆ ਅਤੇ ਉਹਨਾਂ ਨੇ ਅਪੁਆਇੰਟਮੈਂਟ ਸਹੀ ਤਰੀਕੇ ਨਾਲ ਅਪਲਾਈ ਕੀਤੀ ਆ, ਮਤਲਬ ਕਿ ਜਿੱਥੇ ਜੋ ਜੋ ਭਰਨਾ ਸੀ ਉਹ ਉਹ ਭਰਿਆ ਵਾ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਆ। ਉਹਨਾਂ ਨੂੰ ਅਪੁਆਇੰਟਮੈਂਟ ਮਿਲੂਗੀ, ਤੁਹਾਨੂੰ ਕੱਲ੍ਹ ਆ ਜੇ ਮੇਲ ਉਹਨਾਂ ਦੀ, ਪਰਸੋਂ ਆ ਜੇ, ਚੌਥ ਆ ਜੇ, ਆਹ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਮੇਲ ਆ ਜੇ, ਤੁਹਾਨੂੰ ਆਉਣੀਆਂ ਹੀ ਆਉਣੀਆਂ, ਪਰ ਕਿਉਂਕਿ ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਊਗਾ। ਪਰ ਜੇਕਰ ਤੁਹਾਡੀ ਕੋਈ ਨਾ ਕੋਈ ਪ੍ਰੋਬਲਮ ਹੋਊਗੀ, ਠੀਕ ਹੈ, ਤੁਹਾਡਾ ਮਤਲਬ ਕਿ nulla osta ਨਾ ਅਪਡੇਟ ਹੋਊਗਾ, ਫਿਰ ਤੁਹਾਨੂੰ ਅਪੁਆਇੰਟਮੈਂਟ ਵੀ ਨਹੀਂ। ਕਈਆਂ ਨੂੰ ਤਾਂ ਮੇਲ ਪਾ ਦਿੰਦੇ ਕਿ ਤੁਹਾਡਾ nulla osta update ਨਹੀਂ ਹੈਗਾ, ਪਰ ਕਈ ਇਹੋ ਜਿਹੇ ਵੀਰ ਭਰਾ ਵੀ ਹੈਗੇ ਜਿਨ੍ਹਾਂ ਨੂੰ ਨਾ ਉਹਨਾਂ ਨੂੰ ਕੋਈ ਨਾ ਉਹਨਾਂ ਦੀ ਮਤਲਬ ਕਿ ਅਪੁਆਇੰਟਮੈਂਟ ਭੇਜਦੇ ਆ ਅਤੇ ਨਾ ਹੀ ਉਹਨਾਂ ਨੂੰ ਕੋਈ ਮੇਲ ਭੇਜਦੇ ਆ, ਨਾ ਹੀ ਉਹਨਾਂ ਨੂੰ ਕੋਈ ਮੈਸੇਜ ਕਰਦੇ ਆ ਕਿ ਤੁਹਾਡਾ nulla osta 'ਚ ਪ੍ਰੋਬਲਮ ਆ, ਮਤਲਬ ਕਿ ਤੁਹਾਡਾ nulla osta valid ਨਹੀਂ ਆ, ਆਪਾਂ ਕਹਿ ਲਈਏ ਕਿ ਅਪਡੇਟ ਨਹੀਂ ਆ। ਮੇਨ ਚੀਜ਼, ਚਲੋ ਵੈਲਿਡ ਤਾਂ ਸਾਰਿਆਂ ਦੇ ਮੁੱਕੇ ਪਏ ਆ, ਇਹ ਅਪਡੇਟ ਨਹੀਂ ਆ। ਇਹ ਸਿਰਫ ਅਤੇ ਸਿਰਫ ਜਿਹੜਾ ਮੇਨ ਕਾਰਨ ਆਪਾਂ ਕਹਿ ਲਈਏ ਕਿ ਜਿਨ੍ਹਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲੀਆਂ, ਉਹਨਾਂ ਦਾ ਮੇਨ ਕਾਰਨ ਜਿਹੜਾ ਚੱਲ ਰਿਹਾ ਇਸ ਟਾਈਮ 'ਤੇ, ਉਹ ਸਿਰਫ ਅਤੇ ਸਿਰਫ ਇਹੋ ਹੀ ਹੈ ਕਿ ਜਿਨ੍ਹਾਂ ਦੇ nulla oste update ਨਹੀਂ ਆ, ਉਹਨਾਂ ਨੂੰ ਅਪੁਆਇੰਟਮੈਂਟਾਂ ਨਹੀਂ ਮਿਲ ਰਹੀਆਂ। ਬਾਕੀ ਜਿਨ੍ਹਾਂ ਦਾ ਸਾਰਾ ਅਪਡੇਟ ਹੈਗੇ ਵਾ nulla oste, ਸਾਰਾ ਕੁਝ ਉਹਨਾਂ ਨੇ ਸਹੀ ਭਰਿਆ ਵਾ, ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ ਨੋਰਮਲ ਮਿਲੀ ਜਾਂਦੀਆਂ ਵਾ, ਕਿਉਂਕਿ ਤੁਹਾਨੂੰ ਵੀ ਪਤਾ ਵਾ ਉਹਨਾਂ ਨੇ ਕਲੀਅਰ ਕਰਨੀਆਂ ਕਰਨੀਆਂ, ਕਿਉਂਕਿ ਨੋਰਮਲੀ ਗੱਲ ਵਾ, ਅਗਲੇ ਸਾਲ ਫਰਵਰੀ 'ਚ ਪੇਪਰ ਫੇਰ ਓਪਨ ਹੋਣੇ ਆ। ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਸਾਰੇ ਸਲੋਟ ਬੁੱਕ ਕਰਕੇ ਅਤੇ ਜਿਨ੍ਹਾਂ ਦੇ ਮਤਲਬ ਕਿ ਵੇਟ ਕਰਦੇ ਪਏ ਸੀ ਅਪੁਆਇੰਟਮੈਂਟਾਂ ਦੀ, ਉਹਨਾਂ ਸਾਰਿਆਂ ਨੂੰ ਅਪੁਆਇੰਟਮੈਂਟਾਂ ਦੇ ਕੇ ਅਤੇ ਫਰੀ ਹੋ ਜਾਣਾ ਜਿਹੜਾ VFS ਵਾ। ਇਸ ਕਰਕੇ ਜਿਹੜੇ VFS ਵਾਲੇ ਆ ਉਹ ਤਾੜ ਤਾੜ ਪਟਾਕੇ ਪਾਈ ਜਾਂਦੇ ਆ, ਅਪੁਆਇੰਟਮੈਂਟਾਂ ਦੇਈ ਜਾਂਦੇ ਆ। ਇਹ ਜਿਨ੍ਹਾਂ ਦਾ ਰੈਫਰੈਂਸ ਨੰਬਰ ਭਾਵੇਂ 6.5 ਲੱਖ ਆ, ਭਾਵੇਂ 7 ਲੱਖ ਆ, ਭਾਵੇਂ 5.5 ਲੱਖ ਆ, ਪਰ ਅਪੁਆਇੰਟਮੈਂਟਾਂ ਉਹ ਸਾਰਿਆਂ ਨੂੰ ਦੇਈ ਜਾਂਦੇ ਆ। ਹੁਣ ਇਸ ਟਾਈਮ 'ਤੇ ਅਪੁਆਇੰਟਮੈਂਟਾਂ ਜਿਹੜੀਆਂ ਮਿਲ ਰਹੀਆਂ ਵਾ, ਉਹ ਮਿਲ ਰਹੀਆਂ ਵਾ ਜਿਨ੍ਹਾਂ ਨੇ ਪਿਛਲੇ ਪਹਿਲਾਂ ਅਪਲਾਈ ਕੀਤੀਆਂ ਸੀ। ਹੁਣ ਅਪੁਆਇੰਟਮੈਂਟ ਓਪਨ ਹੋਣ ਤੋਂ ਪਹਿਲਾਂ ਉਹਨਾਂ ਨੇ ਅਪਲਾਈ ਕੀਤੀਆਂ ਸੀ, ਬਲਕਿ ਵਾਹਵਾ ਚਿਰ ਪਹਿਲਾਂ, ਜਿਨ੍ਹਾਂ ਨੇ ਕਈਆਂ ਨੇ ਮੇਰੇ ਹਿਸਾਬ ਨਾਲ ਜੂਨ, ਜੁਲਾਈ 'ਚ, ਅਗਸਤ, ਸਤੰਬਰ, ਜਦੋਂ ਇਹ ਓਪਨ ਹੋਈਆਂ ਸੀ ਅਪੁਆਇੰਟਮੈਂਟਾਂ, ਉਦੋਂ ਅਪਲਾਈ ਕੀਤੀਆਂ ਸੀ। ਉਹਨਾਂ ਨੂੰ ਅਪੁਆਇੰਟਮੈਂਟਾਂ ਤਾਂ ਚਲੋ ਮਿਲ ਹੀ ਜਾਂਦੀਆਂ ਵਾ, ਨਾਲ ਉਹਨਾਂ ਨੇ ਜਿਹੜੀਆਂ ਨਵੀਆਂ ਅਪੁਆਇੰਟਮੈਂਟਾਂ ਓਪਨ ਹੋਈਆਂ ਸੀ, ਉਹਨਾਂ ਜਿਹੜੇ ਵੀਰਾਂ ਭਰਾਵਾਂ ਨੇ ਭਰੀਆਂ ਸੀ, ਉਹਨਾਂ ਨੂੰ ਵੀ ਅਪੁਆਇੰਟਮੈਂਟਾਂ ਦੇਣੀਆਂ ਹੁਣ ਸ਼ੁਰੂ ਕਰ ਦਿੱਤੀਆਂ ਵਾ, ਠੀਕ ਆ। ਇਹ ਮੈਨੂੰ ਅੱਜ ਕੱਲ੍ਹ ਹੀ ਮਿਲੀ ਆ, ਮੈਨੂੰ ਇਹਦੀ ਖਬਰ ਮਿਲੀ ਹੈ ਕਿ ਜਿਹੜੇ ਵੀਰ ਭਰਾ ਵਾ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹਨਾਂ ਨੂੰ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ। ਤਾੜ ਤਾੜ ਅਪੁਆਇੰਟਮੈਂਟਾਂ ਜਿਹੜੇ ਵਾ VFS ਵਾਲੇ ਦੇਈ ਜਾਂਦੇ ਆ। ਜਿਨ੍ਹਾਂ ਨੂੰ ਨਹੀਂ ਮਿਲ ਰਹੀਆਂ, ਨਾ ਉਹਨਾਂ ਨੂੰ ਕੋਈ ਮੇਲ ਆ ਰਹੀ ਆ, ਜਿਨ੍ਹਾਂ ਦਾ ਰੈਫਰੈਂਸ ਨੰਬਰ ਵੀ ਘੱਟ ਵਾ, ਜਿਵੇਂ ਆਪਾਂ ਕਹਿ ਲਈਏ ਕਈ ਜਿਨ੍ਹਾਂ ਦਾ ਰੈਫਰੈਂਸ ਨੰਬਰ ਹੈਗੇ ਆ 20,000, 22,000, 70,000, 1 ਲੱਖ, 2 ਲੱਖ, 1.5 ਲੱਖ ਪਲੱਸ, ਜਿਨ੍ਹਾਂ ਦਾ ਰੈਫਰੈਂਸ ਨੰਬਰ ਇਹ ਵਾ ਅਤੇ ਅਪੁਆਇੰਟਮੈਂਟ ਹਾਲੇ ਤੱਕ ਨਹੀਂ ਮਿਲੀ, ਨਾ ਤੁਹਾਨੂੰ ਉਹਨਾਂ ਵੱਲੋਂ ਕੋਈ ਮੇਲ ਆਈ ਆ, ਫਿਰ ਤੁਸੀਂ ਉਹਨਾਂ ਨਾਲ ਜਿਹੜੇ ਆਪਣੇ VFS ਵਾਲੇ ਇਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਫੋਨ ਨੰਬਰ ਲੱਭ ਕੇ ਜਾਂ ਮੇਲ ਲੱਭ ਕੇ, ਜਾਂ ਤੁਸੀਂ ਆਪ ਉੱਥੇ ਜਾ ਕੇ ਉਹਨਾਂ ਨਾਲ ਕੰਟੈਕਟ ਕਰੋ ਅਤੇ ਉਹਨਾਂ ਨੂੰ ਪੁੱਛੋ ਕਿ ਸਾਡੀ ਅਪੁਆਇੰਟਮੈਂਟ ਕਿਉਂ ਨਹੀਂ ਮਿਲ ਰਹੀ। ਫਿਰ ਤੁਹਾਨੂੰ ਉਹ ਜਵਾਬ ਦੇਣਗੇ ਕਿ ਕੀ ਤੁਹਾਡੇ nulla osta 'ਚ ਪ੍ਰੋਬਲਮ ਹੈ, ਜਾਂ ਕੁਝ ਤੁਸੀਂ ਗਲਤ ਭਰਿਆ ਵਾ, ਜਾਂ ਤੁਹਾਡਾ nulla osta ਜਿਹੜਾ ਵਾ ਉਹ ਅਪਡੇਟ ਨਹੀਂ ਆ, ਠੀਕ ਹੈ। ਅਪਡੇਟ ਵਾਲਿਆਂ ਨੂੰ ਪ੍ਰੋਬਲਮ ਜਿਹੜੀ ਆ ਪਾ ਰਹੇ ਆ, ਅਪਡੇਟ ਵਾਲਿਆਂ ਦੇ ਨਾ ਹੀ ਚਲੋ ਕਈਆਂ ਨੂੰ ਤਾਂ ਭੇਜ ਦਿੰਦੇ ਆ ਮੈਸੇਜ ਕਿ ਤੁਹਾਡਾ nulla osta update ਨਹੀਂ, ਤੁਸੀਂ ਆਪਣਾ nulla osta update ਕਰਾਓ, ਤੁਹਾਨੂੰ ਜਿਹੜੀ ਵਾ ਫਿਰ ਤੁਸੀਂ ਦੁਬਾਰਾ ਅਪੁਆਇੰਟਮੈਂਟ ਜਿਹੜੀ ਵਾ ਤੁਹਾਨੂੰ ਮਿਲ ਜੂਗੀ। ਪਰ ਜਿਨ੍ਹਾਂ ਦਾ nulla osta update ਨਹੀਂ ਹੈ, ਹੁਣ ਕਈ ਹੈਗੇ ਜਿਨ੍ਹਾਂ ਨੂੰ ਉਹ ਮੈਸੇਜ ਵੀ ਨਹੀਂ ਭੇਜਦੇ, ਨਾ ਉਹ ਮੇਲ ਕਰਦੇ ਆ, ਉਹਨਾਂ ਸਿੱਧਾ ਰੈਫਰੈਂਸ ਨੰਬਰ ਟਪਾ ਦਿੰਦੇ ਆ ਅਤੇ ਅਗਲੇ ਨੂੰ ਅਪੁਆਇੰਟਮੈਂਟ ਦੇ ਦਿੰਦੇ ਆ, ਪਰ ਉਹਨੂੰ ਅਪੁਆਇੰਟਮੈਂਟ ਨਹੀਂ ਦਿੰਦੇ, ਨਾ ਹੀ ਉਹਨੂੰ ਕੋਈ ਮੈਸੇਜ ਕਰਦੇ, ਅਤੇ ਵੀਰ ਭਰਾ ਜਿਹੜੇ ਵਾ ਵੇਟ ਕਰੀ ਜਾਂਦੇ ਆ। ਇਹਨਾਂ ਨੂੰ ਅਪੁਆਇੰਟਮੈਂਟਾਂ ਹਾਲੇ ਤੱਕ ਨਹੀਂ ਮਿਲੀਆਂ, ਠੀਕ ਹੈ, ਅਤੇ ਅਪਲਾਈ ਕੀਤੀਆਂ ਪਈਆਂ ਬੜੇ ਬੜੇ ਚਿਰ ਦੀਆਂ, ਠੀਕ ਹੈ। ਉਹ ਮੇਰੇ ਵੀਰ ਭਰਾ ਕੀ ਕਰਨ, ਉਹ ਸਿਰਫ ਅਤੇ ਸਿਰਫ ਇੱਕ ਕੰਮ ਕਰਨ, ਉਹ ਜਾ ਕੇ ਜਾਂ ਤਾਂ ਫੋਨ ਨੰਬਰ ਲੱਭ ਕੇ ਗੂਗਲ ਦੇ ਉੱਤੇ ਜੇ ਲੱਭਦਾ ਵਾ ਤਾਂ ਉਹਨਾਂ ਨਾਲ ਗੱਲਬਾਤ ਕਰਨ, ਜੇ ਨਹੀਂ ਹੁੰਦਾ ਤਾਂ ਆਪ ਉੱਥੇ ਜਾ ਕੇ ਤੁਸੀਂ ਜਿਹੜਾ ਵਾ ਇਹ ਪ੍ਰੋਸੈਸ ਜਿਹੜਾ ਵਾ ਪਤਾ ਕਰੋ ਵੀ ਕਿਉਂ, ਕੀ ਪ੍ਰੋਬਲਮ ਆ ਕੀ ਰਹੀ ਆ। ਪਰ ਜਿਨ੍ਹਾਂ ਦਾ ਸਾਰਾ ਕੁਝ ਸਹੀ ਆ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ ਮਿਲਣੀਆਂ ਜਿਹੜੀਆਂ ਵਾ ਸ਼ੁਰੂ ਹੋ ਗਈਆਂ ਵਾ। ਜਿਨ੍ਹਾਂ ਨੇ ਨਵੀਆਂ ਅਪਲਾਈ ਕੀਤੀਆਂ ਸੀ, ਉਹਨਾਂ ਨੂੰ ਵੀ ਮਿਲਣੀਆਂ ਜਿਹੜੀਆਂ ਵਾ ਸ਼ੁਰੂ ਹੋ ਗਈਆਂ ਵਾ ਮਿੱਤਰੋ ਅਪੁਆਇੰਟਮੈਂਟ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।